ਸਤਿ ਸ਼੍ਰੀ ਅਕਾਲ ਦੋਸਤੋ। ਅ, ਜੇ ਤੁਸੀਂ ਸਸਤਾ ਅਨਾਜ ਲੈਂਦੇ ਹੋ ਤਾਂ ਇਕੱਤੀ ਮਾਰਚ ਤੋਂ ਬਾਅਦ ਤੁਹਾਨੂੰ ਕੁਝ ਫਾਰਮੈਲਟੀਆਂ ਪੂਰੀਆਂ ਕਰਨੀਆਂ ਪੈਣੀਆਂ। ਜੇਕਰ ਤੁਸੀਂ ਉਹ ਇਕੱਤੀ ਮਾਰਚ ਤੱਕ ਆਪਣੀਆਂ ਫਾਰਮੈਲਟੀਆਂ ਪੂਰੀਆਂ ਨਹੀਂ ਕਰਦੇ ਤੇ ਤੁਹਾਨੂੰ ਸਰਕਾਰੀ ਅਨਾਜ ਮਿਲਣਾ ਬੰਦ ਹੋ ਜਾਏਗਾ। ਕੀ ਹੈ ਕਿ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਜਿਨ੍ਹਾਂ ਕੋਲ ਅ, ਰਾਸ਼ਨ ਕਾਰਡ ਹਨ ਜਾਂ ਸਮਾਰਟ ਰਾਸ਼ਨ ਕਾਰਡ ਹਨ, ਉਹਨਾਂ ਨੂੰ ਇਕੱਤੀ ਮਾਰਚ ਤੱਕ ਈ ਕੇ ਵਾਈ ਸੀ ਕਰਾਉਣੀ ਜ਼ਰੂਰੀ ਆ। ਹੁਣ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਈ ਕੇ ਵਾਈ ਸੀ ਕਿੱਥੋਂ ਹੋਣੀ ਆ, ਤੇ ਤੁਹਾਡੀ ਸਹੂਲਤ ਵਾਸਤੇ ਅ, ਜ਼ਿਲ੍ਹਾ ਫੂਡ ਸਪਲਾਈ ਅਫਸਰ ਵੱਲੋਂ ਦਾਣਾ ਮੰਡੀ ਮਜੀਠਾ ਵਿੱਚ ਇੱਕ ਕੈਂਪ ਲਾਇਆ ਜਾ ਰਿਹਾ, ਜਿਹਦੇ ਵਿੱਚ ਤੁਹਾਡੇ ਰਾਸ਼ਨ ਕਾਰਡਾਂ ਦੀ ਈ ਕੇ ਵਾਈ ਸੀ ਕੀਤੀ ਜਾਊਗੀ। ਈ ਈ ਕੇ ਵਾਈ ਸੀ ਕਰਾਉਣ ਦੇ ਲਈ ਤੁਹਾਨੂੰ ਆਪਣਾ ਆਧਾਰ ਕਾਰਡ ਲੈ ਕੇ ਆਉਣਾ ਪਵੇਗਾ। ਤੇ ਹੁਣ ਬਹੁਤ ਸਾਰੇ ਲੋਕ ਸੋਚਦੇ ਨੇ ਕਿ ਮੇਰੇ ਪੰਜ ਜੀ ਆ, ਮੈਂ ਪੰਜਾਂ ਜੀਆਂ ਦਾ ਆਧਾਰ ਕਾਰਡ ਲੈ ਕੇ ਚੱਲ ਜੂੰਗਾ ਤੇ ਕੇ ਵਾਈ ਸੀ ਕਰਾ ਲੂੰਗਾ, ਪਰ ਇਸ ਤਰ੍ਹਾਂ ਨਹੀਂ ਹੋਣਾ। ਇੱਕ ਕਾਰਡ ਦੇ ਵਿੱਚ ਜਿੰਨੇ ਮੈਂਬਰ ਆ, ਸਾਰੇ ਮੈਂਬਰਾਂ ਦੇ ਆਧਾਰ ਕਾਰਡ ਅਤੇ ਮੈਂਬਰ ਮੌਕੇ ਤੇ ਹਾਜ਼ਰ ਹੋਣਾ ਜ਼ਰੂਰੀ ਆ। ਜਦੋਂ ਜੇ ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਮੌਕੇ ਤੇ ਹਾਜ਼ਰ ਹੋ ਤਾਂ ਇਕੱਤੀ ਮਾਰਚ ਤੋਂ ਬਾਅਦ ਤੁਹਾਨੂੰ ਅਨਾਜ ਮਿਲੂਗਾ। ਜੇਕਰ ਤੁਸੀਂ ਮੌਕੇ ਤੇ ਹਾਜ਼ਰ ਨਹੀਂ ਹੋ ਜਾਂ ਈ ਕੇ ਵਾਈ ਸੀ ਨਹੀਂ ਕਰਾਉਂਦੇ ਇਕੱਤੀ ਮਾਰਚ ਤੱਕ, ਤਾਂ ਫਿਰ ਤੁਹਾਨੂੰ ਅਨਾਜ ਮਿਲਣਾ ਬੰਦ ਹੋ ਜਾਏਗਾ। ਇਸ ਕਰਕੇ ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਤੁਹਾਡੀ ਸਹੂਲਤ ਵਾਸਤੇ ਅ, ਸਤਾਈ ਮਾਰਚ ਦਿਨ ਵੀਰਵਾਰ ਨੂੰ ਦਾਣਾ ਮੰਡੀ ਮਜੀਠਾ ਵਿੱਚ ਈ ਕੇ ਵਾਈ ਸੀ ਦਾ ਇੱਕ ਸਪੈਸ਼ਲ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਾਸਤੇ ਤੁਹਾਨੂੰ ਕਿਸੇ ਤੇ ਕੋਈ ਖਰਚਾ ਨਹੀਂ ਕਰਨਾ ਪਏਗਾ, ਕੋਈ ਸੇਵਾ ਨਹੀਂ ਕਰਨੀ ਪਵੇਗੀ। ਇਸ ਕਰਕੇ ਸਾਰਿਆਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਉਠਾਓ। ਤੇ ਇੱਕ ਵਾਰ ਫਿਰ ਨੋਟ ਕਰ ਲਓ, ਸਤਾਈ ਮਾਰਚ ਦਿਨ ਵੀਰਵਾਰ ਦਾਣਾ ਮੰਡੀ ਮਜੀਠਾ ਵਿਖੇ ਫੂਡ ਸਪਲਾਈ ਵਿਭਾਗ ਵੱਲੋਂ ਸਪੈਸ਼ਲ ਕੈਂਪ ਲਗਾਇਆ ਜਾ ਰਿਹਾ, ਤੋ ਸਾਰੇ ਵੀਰ ਹਾਜ਼ਰ ਹੋ ਕੇ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਉਠਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।